ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਲਵਪ੍ਰੀਤ ਦੇ ਘਰੋਂ ਆਪਾਂ ਵੀਡੀਓ ਲੈ ਕੇ ਆਏ ਆ। ਬਾਈ ਕੋਲੇ ਤਿੰਨ ਨਗ ਵੱਛੀਆਂ ਦੇ ਤੇ ਇੱਕ ਹੈਗੀ ਗਾਂ ਗੱਭਣ ਚੰਗੇ ਰਿਕਾਰਡ ਵਾਲੀ, ਕੱਚੀ ਹੈ ਥੋੜੀ, ਜੋ ਵੀ ਦਿਖਾਵਾਂਗੇ। ਤੇ ਤਿੰਨ ਹੈਗੀਆਂ ਵੱਛੀਆਂ ਬਾਈ ਕੋਲੇ, ਬਹੁਤ ਮੂਰਤ ਵਰਗੀਆਂ ਟੌਪ ਕਲਾਸ ਦੀਆਂ ਵੱਛੀਆਂ। ਤੇ ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਹੜੇ ਵੀਰ ਆਪਾਂ ਨੂੰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਾਂ ਨੂੰ ਪੇਜ ਨੂੰ ਫੋਲੋ ਕਰ ਲਓ। ਤੇ ਸਾਰਿਆਂ ਦੇ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਆਪਾਂ ਇਹ ਚੈਨਲ ਬਣਾਇਆ। ਬਾਕੀ ਵੱਛੀਆਂ ਪ੍ਰਤੀ ਆਪਾਂ ਕਰਦੇ ਹਾਂ ਗੱਲਬਾਤ, ਬਾਈ ਦੇ ਨਾਲ ਕਰਾਉਂਦੇ ਹਾਂ ਤੁਹਾਡੀ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ। ਤੇ ਜਿਹੜੇ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ 62807 79197। ਤੇ ਬਾਕੀ ਦੀ ਡਿਟੇਲ ਆਪਾਂ ਵੱਛੀਆਂ ਦੀ ਲੈਂਦੇ ਹਾਂ, ਬਾਈ ਲਵਪ੍ਰੀਤ ਤੋਂ ਕਰਦੇ ਹਾਂ ਗੱਲਬਾਤ, ਕਰਾਉਂਦੇ ਹਾਂ। ਆਜੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਆ, ਠੀਕ ਆ
ਬਾਈ ਜੀ, ਆਪਣਾ ਐਡਰੈਸ ਦੱਸਿਓ ਜੀ।
ਨਾਮ ਮੇਰਾ ਲਵਪ੍ਰੀਤ ਬਾਈ।
ਹਾਂਜੀ।
ਪਿੰਡ ਸੁਖਾਨੰਦ।
ਠੀਕ ਹੈ ਜੀ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ।
ਨੇੜੇ ਸ਼ਹਿਰ ਭਗਤਾ ਭਾਈ ਕਾ ਬਰਗਾੜੀ।
ਬਰਗਾੜੀ।
ਤੇ ਨੇੜੇ ਆ ਬਾਜੇਖਾਨੇ ਤੋਂ ਬਰਨਾਲਾ ਰੋਡ 1.5
ਇਹ ਤੋਂ 1.5 ਕਿਲੋਮੀਟਰ ਪਿੱਛੇ ਹਟਵਾਂ ਬਾਈ ਦਾ, ਹਾਂ, ਖੇਤਾਂ 'ਚ ਘਰ ਆ ਬਾਈ ਦਾ ਤੇ ਪਿੱਛੇ ਹਟਵੇਂ ਘਰ ਆ ਨਰਾਲੇ ਬਾਈ ਦੇ। ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲਿਓ ਜੀ।
98729।
ਹਾਂਜੀ।
57848।
ਠੀਕ ਹੈ ਜੀ। ਤੇ ਬਾਈ ਫਿਰ ਆਪਾਂ ਪਹਿਲਾਂ ਆਪਾਂ ਵੀਡੀਓ ਪਾਈ ਸੀ, ਵਧੀਆ ਫੋਨ ਫਾਨ ਆਉਂਦੇ ਆ?
ਪੂਰੇ ਸਿਰਾ।
ਵਧੀਆ ਰਿਸਪੌਂਸ ਆ ਗਾਹਕਾਂ ਦਾ?
ਹਾਂ ਹਾਂ ਬਾਈ।
ਠੀਕ ਹੈ ਜੀ।
ਮਾਲ ਨਹੀਂ ਮਿਲਦਾ ਯਾਰ, ਕੀ ਕਰੀਏ।
ਹਾਂ, ਇਹ ਤਾਂ ਹੈ ਬਾਈ।
ਇੱਕ ਅੱਧੀ ਸਿੰਗਲ ਵੱਛੀ ਮਿਲਦੀ ਆ ਉਹ।
ਸਾਫ ਸੁਥਰਾ ਮਾਲ ਹੁਣ ਘੱਟ, ਬਾਕੀ ਆਹ ਦਿਨਾਂ ਚ ਆ ਕੇ ਤੁੱਛ ਜੀ ਆਈ ਜਾਂਦੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਕਿੰਨੇ ਨਗ ਵਿਖਾਉਣੇ ਆ?
ਚਾਰ ਦਿਖਾਉਣੇ ਆ।
ਠੀਕ ਹੈ ਜੀ।
ਦੋ ਫੰਡਰ ਵੱਛੀਆਂ।
ਠੀਕ ਹੈ ਜੀ।
ਇੱਕ ਆ ਵੱਛੀ ਰਿਕਾਰਡ ਸਮੇਤ।
ਗੱਭਣ ਹੈ ਜੀ ਇਹ?
3.5 ਮਹੀਨਿਆਂ ਦੀ।
ਇਹਦੇ ਤੋਂ ਆਪਾਂ ਸ਼ੁਰੂ ਕਰਦੇ ਹਾਂ। ਬਹੁਤ ਮੂਰਤ ਵਰਗੀ ਟੌਪ ਕਲਾਸ ਵੱਛੀ ਹੈ। ਤੇ ਇਹਦੇ ਕੀ ਡਿਟੇਲ ਆ ਬਾਈ, ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ ਵੀਰੇ, ਇਹ ਹੈਗੀ ਆ 3 ਮਹੀਨੇ 20 ਦਿਨਾਂ ਦੀ। ਨਾ ਤਾਂ ਆਪਾਂ ਐ ਕਹਦੀਏ ਬਈ 4 ਮਹੀਨਿਆਂ ਦੀ ਆ।
ਠੀਕ ਹੈ ਜੀ।
ਜਿੰਨੇ ਦੀ ਆਪਾਂ ਨੂੰ ਡਾਕਟਰ ਨੇ ਦੱਸਿਆ, ਰੁਪਿਆ 200 ਲੱਗਣਾ ਅਗਲਾ।
ਵੀ ਕੋਈ ਵੀ ਭਰਾ ਆਪਦੀ ਆ ਕੇ ਤਸੱਲੀ ਕਰਾ ਸਕਦਾ। ਜਿਹੜਾ ਮਰਜ਼ੀ ਭਰਾ, ਜਿਹੜਾ ਵੀ ਵੀਰ ਖਰੀਦੂਗਾ, ਆਪਦਾ ਡਾਕਟਰ ਲਿਆਵੇ ਤੇ ਤਸੱਲੀ ਕਰਾ ਕੇ ਬਾਈ ਦੇ ਘਰੋਂ ਲੈ ਕੇ ਜਾਵੇ। ਤੇ ਇਹਦੀ ਕਿੰਨੀ ਉਮਰ ਆ ਬਾਈ?
ਉਮਰ ਬਈ ਇਹਦੀ ਹੈਗੀ ਆ 15-16 ਮਹੀਨੇ।
ਠੀਕ ਹੈ, ਯਾਨੀ ਕਿ ਦੋ ਦੰਦ ਅੰਦਾਜ਼ਾ ਹੋਊਗੀ, ਹਨਾ?
ਉਹਨਾਂ ਨੇ ਦੋਂਦੀ ਦੱਸੀ ਆ, ਆਪਾਂ ਦੇਖੀ ਨਹੀਂ ਗਈ।
ਦੋਂਦੀ ਨਹੀਂ ਹੋਊਗੀ ਬਾਈ ਦਾ, ਇਹਦਾ ਵੱਛੀ ਦਾ ਸਰੀਰ ਹੀ, ਹਾਂ, ਬਾਡੀ ਬਣਤਰ ਹੀ ਦੱਸਦੀ ਆ। ਤੇ 3.5 ਮਹੀਨਿਆਂ ਦੀ ਇਹ ਗੱਭਣ ਹੈ ਯਾਨੀ ਕਿ।
3 ਮਹੀਨੇ 20 ਦਿਨਾਂ।
3 ਮਹੀਨੇ 20 ਦਿਨਾਂ ਦੀ ਗੱਭਣ। ਠੀਕ ਹੈ ਜੀ। ਬਾਹਰ ਕੱਢ ਲਿਓ ਬਾਈ, ਇਹਦਾ ਦਿਖਾਈ ਤੋਰਾ। ਤੇ ਜਿਹੜਾ ਸੀਮਨ ਇਹਦੇ ਲੱਗਿਆ, ਉਹ ਬਾਈ ਦੇ ਕੋਲੇ ਆ ਉਹ।
ਇਹ ਬਈ ਇਹਦੇ ਪਰ HF 40426 ਆ।
40426 ਦਾ ਟੀਕਾ।
ਹਾਂ।
ਇਹ ਤੇ ਇਹ ABS ਵਾਲਿਆਂ ਦਾ ਬਾਈ, ਕਿਹੜਿਆਂ ਦਾ?
ਡੈਨਮਾਰਕ।
ਡੈਨਮਾਰਕ 40426 ਦਾ ਇਹਦੇ ਸੀਮਨ ਲੱਗਿਆ। ਬਹੁਤ ਚੰਗੇ ਸੀਮਨ ਦੀ ਆਪ ਆ ਤੇ ਚੰਗਾ ਹੀ ਸੀਮਨ ਇਹਦੇ ਗਾਂਹ ਲਵਾਇਆ।
ਆਪ ਉਹਨਾਂ ਨੇ ABS ਦੀ ਦੱਸੀ ਸੀ ਯਾਰ, ਮੈਂ ਬਾਹਲਾ ਪੁੱਛਿਆ ਨਹੀਂ, ਭੁੱਲ ਜੇ ਗਿਆ।
ਬਾਕੀ ਜਿਹੜਾ ਵੀ ਭਰਾ ਲਊਗਾ, ਉਹਨੂੰ WhatsApp ਤੇ ਡਿਟੇਲ ਦੇ ਦੇ ਦਾਂਗੇ ਪੁੱਛ ਕੇ।
ਉਹ ਦੱਸ ਦਾਂਗੇ।
ਠੀਕ ਹੈ ਜੀ।
ਬਾਕੀ ਬਈ ਵੈੜ ਦੀ ਫੇਸ ਕੁਆਲਿਟੀ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ, ਗੋਲ ਬੋਦੀ ਵਾਲੀ ਵਹਿੜ ਆ, ਪਿੰਕ ਨੋਜ਼ ਵਾਲੀ, ਬਹੁਤ ਸੋਹਣੇ ਕਰੈਕਟਰ ਆ ਵੱਛੀ ਦੇ। ਤੇ ਫੇਸ ਕੁਆਲਿਟੀ ਦੇਖੋ ਜੀ, ਮੂਰਤ ਵਰਗੀ ਵੱਛੀ ਆ।
ਤੇ ਦੋ ਦੰਦ ਬਾਈ ਕਹਿੰਦਾ ਹੈ, ਘਰ ਵਾਲਿਆਂ ਦੇ ਦੱਸਣ ਮੁਤਾਬਕ ਦੋ ਦੰਦ ਆ ਵੱਛੀ। ਤੇ ਬਾਕੀ ਜਿਹੜਾ ਵੀ ਵੀਰ ਖਰੀਦੂਗਾ ਆਪਦੀ ਤਸੱਲੀ ਕਰ ਲੇ।
ਹਾਂ।
ਤੇ ਥਣ ਬਾਈ ਚਾਰ ਹੀ ਆ?
ਵੀਰੇ, ਫੋੜ ਸ਼ਾਂਗ ਹੋਵੇ, ਵੱਛੀ ਫ੍ਰੀ ਚ ਦੇ ਦੂੰ।
ਥਣ ਬਹੁਤ ਸੋਹਣੇ ਥਣ ਆ, ਮੋਟੇ ਮੋਟੇ ਬੇਰਾਂ ਵਰਗੇ ਥਣ ਆ, ਕੱਲਾ ਕੱਲਾ ਥਣ ਆ ਨਿਰਾਲਾ। ਲੈ ਚੱਲੋ ਜੀ ਬਾਹਰ, ਆਪਾਂ ਤੋਰਾ ਵਿਖਾਈਏ। ਬਹੁਤ ਸੋਹਣੇ ਰੰਗ ਪ੍ਰਿੰਟ ਦੀ ਵੱਛੀ ਆ, ਚੰਗੀ ਜਾਤ ਨਸਲ ਵਾਲੀ ਆ ਤੇ ਆਫਰ ਹੀ ਇਹਦੇ ਨਾਲ ਵੀ ਮੰਨ ਕੇ ਚੱਲੋ ਵੀ ਇਸ 3 ਮਹੀਨੇ ਤੇ 20 ਦਿਨਾਂ ਦੀ ਬਾਈ ਕਹਿੰਦਾ ਵੀ ਗੱਭਣ ਆ, ਚੈੱਕ ਪਾਸ ਆ। ਤੇ ਵੈੜ ਦੀ ਬਾਡੀ ਬਣਤਰ ਦੇਖੋ, ਬਾਡੀ weight ਬਹੁਤ ਸੋਹਣਾ ਵੈੜ ਦਾ, ਫੇਸ ਕੁਆਲਿਟੀ ਬਹੁਤ ਚੰਗੀ ਹੈ ਤੇ ਥਣਾਂ ਦੀ ਬਣਤਰ ਦੇਖੋ, ਜਿਹੜੀ ਲੇਵੇ ਦੀ ਕੁਆਲਿਟੀ ਵੈੜ ਨੇ ਕੱਢਣੀ ਹੈ, ਪੂਰਾ ਫਿਟਨੈਸ ਵਾਲਾ ਲੇਵਾ ਕੱਢੂਗੀ। ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੈੜ ਆ, ਬਹੁਤ ਸੋਹਣੇ ਅੰਗ ਪੈਰ ਆ ਵੱਛੀ ਦੇ, ਚੰਗੀ ਵੈੜ ਤਿਆਰ ਹੋਊ ਹੈ ਨਾ ਬਾਈ?
ਹਾਂਜੀ।
ਤੇ ਤੁਹਾਡੇ ਹਿਸਾਬ ਨਾਲ ਇਹ ਦੁੱਧ ਕਿੰਨਾ ਪਾ ਦੂ ਬਾਈ ਵੈੜ ਤਿਆਰ ਹੋ ਕੇ?
ਬਈ ਯਾਰ, ਜੇ ਕਿਸੇ ਨੇ ਕਾਰਗਿਲ ਤੇ ਸਾਂਭੀ, ਕਹਿਣ ਨੂੰ ਤਾਂ ਹੁਣ ਜੀਭ ਹਿਲਾਉਣੀ ਆ, 35 ਕਿਲੋ ਕਹਿ।
ਹਾਂਜੀ। ਸਹੀ ਗੱਲ ਆ ਬਾਈ।
ਇਹਦੇ 28 ਤੋਂ 30 ਲੀਟਰ ਦੇ ਦੂ।
ਆਰਾਮ ਨਾਲ, ਸਹੀ ਗੱਲ ਆ, ਬੜੇ ਆਰਾਮ ਨਾਲ ਦਊਗੀ। ਦੁੱਧ ਦੇਣਾ ਹੁੰਦਾ ਜਾਤ ਨਸਲ ਨੇ ਤੇ ਵੈੜ ਪਸ਼ੂ ਦੀ ਸੰਭਾਈ ਨੇ ਦੁੱਧ ਦੇਣਾ ਹੁੰਦਾ। ਬਹੁਤ ਚੰਗੇ ਟੀਕੇ ਦੀ ਵੱਛੀ ਆਪ ਹੈ ਤੇ ਚੰਗਾ ਹੀ ਸੀਮਨ ਲੱਗਿਆ ਵਾ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਚੰਗੀ ਜਾਤ ਪਾਤ ਦੀ ਹੈ, ਬਹੁਤ ਸੋਹਣੀ ਹੈ। ਬਾਈ ਕਹਿੰਦਾ ਦੋ ਦੰਦ ਆ ਘਰ ਵਾਲਿਆਂ ਦੇ ਦੱਸਣ ਮੁਤਾਬਕ। ਤੇ ਵੱਛੀ ਦੀ ਫੇਸ ਕੁਆਲਿਟੀ ਦੇਖੋ, ਵਾਕਈ ਮੂੰਹ ਹੈ ਜਿਹੜਾ ਅੰਗ ਪੈਰ ਆ ਵੱਛੀ ਦੇ ਲਵੇ ਹੀ ਆ, ਕੋਈ ਬਾਹਲੀ ਵੱਡੀ ਪਕਰੋੜ ਨਹੀਂ ਗੀ, ਉੱਚੇ ਲੰਮੇ ਕੱਦ ਕਾਠ ਦੀ ਵੈੜ। ਹਾਂਜੀ।
ਕੀ ਚੱਕਰ ਆ, ਬਾਹਲਾ ਦੇਖਦਾ ਨਹੀਂ, ਮੈਂ ਕਿਹਾ ਮੈਂ ਘੁਲੀਏ ਜਾਵਾਂਗੇ।
ਸਹੀ ਗੱਲ ਆ ਬਾਈ।
ਇਹ ਕਿਹੜਾ ਫੰਡਰ ਆ ਹਨਾ।
ਇਹ ਤਾਂ ਹੈ ਬਾਈ, ਗੱਭਣ ਆ, ਚੈੱਕ ਪਾਸ ਆ ਬਾਈ ਕਹਿੰਦਾ।
ਬਾਥੀ ਦੱਸਦੀ ਆ।
ਤੇ ਜਿਹੜਾ ਵੀ ਭਰਾ ਖਰੀਦੂਗਾ, ਮੰਨ ਕੇ ਚੱਲੋ ਆਪਦਾ ਡਾਕਟਰ ਲਿਆ ਕੇ ਚੈੱਕ ਪਾਸ ਕਰਾ ਕੇ ਬਾਈ ਦੇ ਘਰੋਂ ਲੈ ਕੇ ਜਾਵੇ। ਹਾਂਜੀ।
ਮੁੜ ਕੇ ਐਵੇਂ ਹਮਕੋ ਤਮਕੋ ਜੀ ਹੁੰਦੀ ਆ।
ਸਹੀ ਗੱਲ ਆ ਬਾਈ, ਇਹ ਤਾਂ ਹੈ।
ਕਰਾ ਕੇ ਲੈ ਕੇ ਜਾਵੇ।
ਸਹੀ ਗੱਲ ਆ, ਬਾਈ ਕਹਿੰਦਾ ਵੀ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ ਜਿਹੜਾ ਵੀ ਭਰਾ ਖਰੀਦਦਾ। 3 ਮਹੀਨੇ ਤੇ 20 ਦਿਨਾਂ ਦੀ ਬਾਈ ਨੇ ਗੱਭਣ ਦੱਸਿਆ। ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ, ਦੇਖੋ ਜੀ ਮੋਟੇ ਮੋਟੇ ਥਣ ਆ। ਬਾਕੀ ਤੋਰਾ ਤਾਰਾ ਬਹੁਤ ਚੰਗਾ ਵੈੜ ਦਾ। ਤੇ ਬਾਈ ਇਹਦੀ ਡਿਮਾਂਡ ਆਪਾਂ ਕੀ ਕਰਦੇ ਆ?
ਇੱਕ ਮਿੰਟ, ਬੰਦ ਹੀ ਹੈ ਬਈ।
ਬੰਦ ਹੋ ਜੀ, ਬੰਦ ਹੋ। ਦੇਖੋ ਜੀ, ਰੰਗ ਪ੍ਰਿੰਟ ਬਹੁਤ ਸੋਹਣਾ ਵੈੜ ਦਾ ਤੇ ਚੰਗਾ ਬਾਡੀ weight ਆ, ਸੋਹਣੀ ਬਣਤਰ ਆ ਪਿੱਠ ਪੁੜਿਆਂ ਦੀ, ਬਹੁਤ ਸੋਹਣੀ ਆ ਵੈੜ। ਬਾਕੀ ਚੰਗੀ ਵੈੜ ਤਿਆਰ ਹੋਊਗੀ, ਜੇ ਕਿਸੇ ਭਰਾ ਨੇ ਸਾਂਭਣ ਨੂੰ ਲੈਣੀ ਆ ਜਾਂ ਕਿਸੇ ਨੇ ਕੋਈ ਨਵਾਂ ਫਾਰਮ ਸ਼ੁਰੂ ਕਰਨਾ, ਦੁੱਧ ਤੇ ਲਾਉਣੀ ਹੋਵੇ ਵੈੜ, ਤਾਂ ਵੀ ਜਾਤ ਨਸਲ ਵਾਲੀ ਆ, ਵੈੜ ਨੇ ਦੁੱਧ ਦੇਣਾ ਹੀ ਦੇਣਾ, ਬਰੀਡ ਨੇ ਦੁੱਧ ਦੇਣਾ।
ਐਵੇਂ ਆਪਾਂ ਕਹਿ ਦਈਏ ਵੀ ਦੋ ਚਾਰ ਚੀਜ਼ਾਂ ਵੈੜ 'ਚ ਚੰਗੀਆਂ।
ਸਹੀ ਗੱਲ ਹੈ ਜੀ।
ਉੱਚੀ ਆ ਜਿੰਨੀ।
ਹਾਂ ਹਾਂ, ਜਿੰਨੀ ਹੈਗੀ ਹੈ ਜਾਣੀ ਕਿ ਚੰਗੀ ਇੱਕ ਨੰਬਰ ਆ।
ਮਰੋੜੀ ਨਹੀਂ ਹਨਾ।
ਹਾਂ, ਹਾਂ।
ਤੇ ਸ਼ਾਈਨਿੰਗ ਸ਼ੂਨਿੰਗ ਠੀਕ ਹੈ, ਜੇ ਬੰਦੇ ਨੇ ਚੰਗੀ ਸਾਂਭ ਲਈ ਮੰਨਣਾ।
ਸਹੀ ਗੱਲ ਆ।
ਉਹ ਕਿਉਂਕਿ ਆਉਂਦੇ ਸਾਲ ਪਸ਼ੂ ਦਾ 15,000।
ਸਹੀ ਗੱਲ ਆ ਬਾਈ, ਵਧਣਾ ਹੀ ਵਧਣਾ ਇਹਨੇ। ਮੰਨ ਕੇ ਚੱਲੋ ਕੋਈ ਜੇ ਕਿਸੇ ਨੇ ਪਾਲ ਕੇ ਵੇਚਣੀ ਹੈ ਤਾਂ ਵੀ ਘਾਟੇ ਵਾਲਾ ਸੌਦਾ ਨਹੀਂਗਾ, ਤੇ ਜੇ ਕਿਸੇ ਨੇ ਘਰੇ ਦੁੱਧ ਤੇ ਲਾਉਣੇ ਆ ਪਸ਼ੂ ਤਾਂ ਵੀ ਚੰਗੀ ਹੈ ਵੱਛੀ। ਬਹੁਤ ਸੋਹਣਾ ਥਣ ਆ, ਨਿਖੜਵਾਂ ਥਣ ਆ, ਕੱਲਾ ਕੱਲਾ, ਕੋਈ ਫੋੜ ਛਾਂਗ ਨਹੀਂ ਭੋਰਾ ਵੀ।
ਹਾਂ।
ਤੇ ਵਧੀਆ ਸੋਹਣੀ ਬਣਤਰ ਆ, ਫੇਸ ਕੁਆਲਿਟੀ ਬਹੁਤ ਚੰਗੀ ਹੈ। ਦੇਖੋ ਜੀ, ਮੂਰਤ ਵਰਗੀ ਵੱਛੀ ਆ ਜੀ, ਬਹੁਤ ਸੋਹਣੀ ਬਾਈ ਲਿਆਇਆ ਵੈੜ ਕੱਢ ਕੇ ਚੰਗੀ। ਤੇ ਬਾਈ ਕੀ ਡਿਮਾਂਡ ਇਹਦੀ ਆਪਾਂ ਕਰਦੇ ਆ?
ਬਈ ਜੇ ਉਵੇਂ ਹਨਾ ਰੇਟ ਕਰੀਏ ਤਾਂ ਇਹਦਾ ਮੁੱਲ ਹੀ ਨਹੀਂ ਪੂਰਾ ਹੋਣਾ।
ਸਹੀ ਗੱਲ ਆ ਬਾਈ ਇਹ ਤਾਂ।
ਆਏ ਆ ਬਈ ਯਾਰ, ਆਪ ਵੀ ਮੁੱਲ ਪੂਰਾ ਲਾ ਕੇ ਲੈ ਕੇ ਆਂਦੀ ਆ।
ਹਾਂਜੀ ਹਾਂ।
ਹਨਾ? ਤੇ ਪਤਾ ਕੀ ਯਾਰ, ਇੱਕ ਤਾਂ ਤੈਨੂੰ ਪਤਾ ਗੱਭਣ ਵੱਛੀ ਬਈ ਯਾਰ ਨਿਕਲਦੀ ਬਹੁਤ ਨਹੀਂ, ਅਗਲਾ ਕਹਿੰਦਾ ਵੀ 22 ਦਿਨ ਹੋ ਗਏ, 23 ਦਿਨ ਹੋ ਗਏ ਕਿ ਨਹੀਂ?
ਘੱਟ ਨਿਕਲਦੀ ਹੈ, ਸਹੀ ਗੱਲ। ਹਾਂ ਹਾਂ ਬਾਕੀ ਚੈੱਕ ਪਾਸ ਆ, ਇਹ ਤਾਂ ਕਿਹੜਾ ਕੋਈ ਉਹ ਆ ਹਨਾ।
ਐ ਨਹੀਂ ਬਈ ਕੋਈ ਡੂਢ ਦੀ ਨਹੀਂ, ਕੋਈ ਦੋ ਦੀ ਨਹੀਂ, ਕੋਈ ਤਿੰਨ ਦੀ ਨਹੀਂ।
ਬਾਕੀ ਮੂਹਰੇ ਵੀ ਸੋਹਣੀ ਰੁੱਤ ਚ ਆਊਗੀ ਬਾਈ।
ਹਾਂ, ਪੂਰੀ।
ਹਾਂ, ਪੂਰੀ ਵਧੀਆ ਰੁੱਤ ਚ ਆਉਂਦੀ ਆ, ਕੋਈ ਆਏ ਨਹੀਂ ਵੀ ਕੋਈ ਗਾਂਹ ਗਰਮੀ ਜਾਂ ਉਹ ਜੀ, ਸਾਰੀ ਗਰਮੀ ਨਿਕਲ ਕੇ ਵੈੜ ਨੇ ਗਾਂਹ ਵਧੀਆ ਸੋਹਣੇ ਮੌਸਮ ਚ ਸੂਣਾ ਤੇ ਚੰਗਾ ਦੁੱਧ ਪਾਊਗੀ ਗਾਂਹ ਠੰਡ ਚ ਵਧੀਆ। ਤੇ ਇਹਦੀ ਕੀ ਡਿਮਾਂਡ ਆ ਜੀ, ਦੱਸੋ?
ਇਹਦਾ 50,000 ਚੋਂ 2000 ਮਾਨ ਕਰ ਦਾਂਗੇ, 48,000 ਦੀ ਦੇ ਦਾਂਗੇ।
50,000 ਦੇ ਵਿੱਚ ਬਾਈ ਕਹਿੰਦਾ 2000 ਰੁਪਈਆ ਮਾਣ ਤਾਨ ਕਰ ਦਾਂਗੇ ਤੇ 48,000 ਰੁਪਈਏ ਦੀ ਵੈੜ ਮੰਨ ਕੇ ਚੱਲੋ ਤੁਹਾਡੇ ਘਰ ਪਹੁੰਚ ਹੋਊਗੀ। ਜਿਹੜਾ ਵੀ ਭਰਾ ਖਰੀਦਦਾ, 2000 ਰੁਪਈਆ ਬਾਈ ਕਹਿੰਦਾ ਵੀ ਆਪਾਂ ਛੱਡ ਦਾਂਗੇ। ਬਹੁਤ ਸੋਹਣੀ ਚੰਗੀ ਰਿਕਾਰਡ ਵਾਲੀ ਵੱਛੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਬਹੁਤ ਸੋਹਣੇ ਅੰਗ ਪੈਰ ਆ ਵੱਛੀ ਦੇ। ਤੇ ਬਾਈ
ਬਾਈ ਇੱਕ ਗੱਲ ਹੋਰ ਆ ਨੋਟ ਕਰਨ ਵਾਲੀ।
ਹਾਂਜੀ।
ਵੀ ਜਿਹੜੀ ਇਹਦੀ ਬੂਥੀ ਆ ਨਾ, ਗਾਂ ਟਾਈਪ ਨਹੀਂ ਬਣਨੀ, ਇਹ ਚਾਰ ਸੂਏ ਸੂਪੇ।
ਹਾਂ ਹਾਂ ਭਾਵੇਂ ਹਾਂ ਚਾਰ ਸੂਏ ਚੋ ਕੇ ਵੀ ਬੰਦਾ, ਐ ਨਹੀਂ ਵੀ ਕੋਈ ਮੌਲੀ ਜੀ ਬਣ ਜੂਗੀ। ਅੰਗ ਪੈਰ ਵਧੀਆ ਸੁੱਚੇ ਆ ਵੈੜ ਦੇ ਅੰਗ ਪੈਰ ਜਿੰਨੇ ਵੀ ਆ, ਸੋਹਣੀ ਆ, ਸ਼ੌਕੀਨ ਆ। ਤੇ ਬਾਈ ਜਿਹੜੀ ਅੱਗੇ ਦੀਂਹਦੀ ਆ ਕਬੂਤਰੀ ਵਰਗੀ ਵੱਛੀ, ਇਹਦੀ ਕੀ ਡਿਟੇਲ ਆ?
ਇਹ ਦੰਦੋਂ ਖੀਰੀ ਆ।
ਇਹ ਖੀਰੀ ਹੈ ਜੀ?
ਹਾਂ।
ਠੀਕ ਹੈ।
ਇਹ ਤੇਰੇ ਪਿੰਡੋਂ ਹੀ ਲਈ ਆ।
ਠੀਕ ਹੈ ਜੀ।
ਹਾਂ।
ਚਲੋ, ਤੇ ਬਾਈ ਇਹ ਫਿਰ ਖੀਰੀ ਹੈ ਤੇ ਚਾਰ ਹੀ ਥਣ ਆ, ਫੋਟ ਸ਼ੰਗ ਹੈ ਨਹੀਂ?
ਨਹੀਂ ਨਹੀਂ ਨਹੀਂ, ਫੋਟ ਫੂਟ ਸ਼ਾਂਗ ਹੈ।
ਠੀਕ ਹੈ, ਚਾਰ ਹੀ ਥਣ ਆ, ਥਣ ਵੀ ਕਿਆ ਬਾਤਾਂ ਹੀ ਆ, ਬਾ ਕਮਾਲ ਆ, ਬੇਰਾਂ ਵਰਗੇ ਮੋਟੇ ਮੋਟੇ ਥਣ ਆ। ਖੋਲ ਲਿਆਓ ਜੀ ਇਹਨੂੰ, ਤੋਰਾ ਦਿਖਾਈਏ।
ਇਹਦੀ ਉਮਰ 10 ਮਹੀਨੇ ਆ ਬਾਈ।
ਠੀਕ ਹੈ ਜੀ, 10 ਮਹੀਨੇ ਬਾਈ ਕਹਿੰਦਾ ਉਮਰ ਆ, ਸੋਹਣੀ ਫੇਸ ਕੁਆਲਿਟੀ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ ਤੇ ਸੋਹਣੇ ਅੰਗ ਪੈਰ ਆ ਵੱਛੀ ਦੇ, ਰੰਗ ਰੂਪ ਬਹੁਤ ਸੋਹਣਾ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਦੇਖੋ। ਬਾਕੀ ਲੇਵੇ ਦੀ ਇਹ ਵੀ ਗੱਭਣਾਂ ਵਾਲਾ ਭੁਲੇਖਾ ਹੀ ਪਾਉਂਦੀ ਆ ਬਾਈ, ਹਨਾ?
ਹਾਂ।
ਬਹੁਤ ਸੋਹਣੇ ਅੰਗ ਪੈਰ ਆ ਵੱਛੀ ਦੇ, ਕੱਲਾ ਕੱਲਾ ਥਣ ਆ।
ਵਾਲੀ ਆ ਵੱਛੀ ਦੀ।
ਤੇ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਤੇ ਕਲਰ ਆ ਜਿਹੜਾ ਵੱਛੀ ਦਾ ਵਾਈਟ ਕਲਰ, ਇਹਦੀ ਡਿਮਾਂਡ ਵੀ ਬਹੁਤ ਰਹਿੰਦੀ ਹੈ ਤੇ ਬਾਕੀ ਸੋਹਣਾ ਵੀ ਲੱਗਦਾ ਪਸ਼ੂ, ਹੈ ਨਾ ਬਾਈ?
ਹਾਂ ਬਾਈ।
ਤੇ 10 ਮਹੀਨੇ ਉਮਰ ਆ ਬਾਈ ਇਹਦੀ?
ਹਾਂ, ਦੰਦੋਂ ਖੀਰੀ ਆ।
ਦੰਦੋਂ ਖੀਰੀ ਆ ਬਾਈ ਕਹਿੰਦਾ, ਆਪਾਂ ਚੈੱਕ ਕਰਾ ਦਿੰਦੇ ਆ, ਦਿਖਾਇਓ ਜੀ। ਜਮਾਂ ਸਹੀ ਗੱਲ ਆ, ਖੀਰੀ ਆ ਬਾਈ ਕੱਚੀ, ਬੱਚਾ ਹੀ ਆ ਇਹ ਤਾਂ, ਦੁੱਧ ਵਾਲੀ ਲੂਈ ਆ, ਚਮਕਦੀ ਆ ਵੈੜ, ਪੂਰੀ ਸ਼ੀਸ਼ੇ ਵਰਗੀ ਵੈੜ ਆ। ਦੇਖੋ ਜੀ, ਫੇਸ ਕੁਆਲਿਟੀ ਦੇਖੋ, ਐ ਗਹਿਣਾ ਹੀ ਆ ਬਾਈ ਵੱਛੀਆਂ ਵੀ, ਹਨਾ। ਬਾਈ ਲਿਆਇਆ ਤਾਂ ਅੱਜ ਕਈ ਦਿਨਾਂ ਤੋਂ ਵੀਡੀਓ ਤੇ, ਪਰ ਬਾਈ ਦੀ ਵੀਡੀਓ ਦੇ ਵਿੱਚ ਵੀ ਚੰਗੇ ਨਗ ਆ ਜਾਣੀ ਕਿ। ਹਾਂਜੀ।
ਮਿਲਦਾ ਨਹੀਂ।
ਮਿਲਦਾ ਨਹੀਂ ਬਾਈ, ਸਹੀ ਗੱਲ ਆ ਮਾਲ। ਇਹਦੀ ਕੀ ਡਿਮਾਂਡ ਆ ਬਾਈ? ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ 20,000 ਰੁਪਈਆ।
20,000 ਰੁਪਈਆ, ਠੀਕ ਹੈ। ਬਾਈ ਕਹਿੰਦਾ 20,000 ਰੁਪਈਆ ਡਿਮਾਂਡ ਆ ਤੇ ਮਾਣ ਤਾਨ ਹੋ ਜੂ ਜੀ ਘਰੇ ਆਏ ਗਏ ਦਾ?
ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਜੀ, 20,000 ਰੁਪਈਏ ਦੇ ਵਿੱਚੋਂ ਮਾਣ ਤਾਨ ਹੋ ਜੂਗਾ। ਸੋਹਣੀ ਵੱਛੀ ਹੈ, ਚੰਗੀ ਜਾਤ ਨਸਲ ਵਾਲੀ ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵਹਿੜ ਆ। ਲੈ ਚੱਲੋ ਜੀ। ਤੇ ਬਾਕੀ ਉੱਪਰੋਂ ਵੀ ਸਟੇਟ ਆ, ਉਹ ਪਿੱਠ ਪੁੜੇ ਦੀ ਬਹੁਤ ਸੋਹਣੀ ਬਣਾਵਟ ਆ ਤੇ ਚੰਗਾ ਬੋਡੀ weight ਆ ਵੱਛੀ ਦਾ। ਸੀਮਨ ਲੈਣ ਦੇ ਜਮਾਂ ਕਾਬਲ ਆ ਬਾਈ, ਹਨਾ?
ਹਾਂ ਬਈ, ਦੇ ਆਏ ਨਾ, ਹੁਣ ਹੀਟ ਚੱਕ ਲਈ ਸੀ ਇਹਨੇ। ਉਹ ਕਹਿੰਦੇ ਹਜੇ ਬਈ ਵੱਛੀ ਨੇ ਗਰੋਥ ਹੋਰ ਕਰਨੀ, ਉਹਨਾਂ ਕੋਲੇ ਵਹਿੜਾਂ ਚੰਗੀਆਂ ਬਾਹਲੀਆਂ।
ਠੀਕ ਹੈ। ਠੀਕ ਹੈ, ਠੀਕ ਹੈ। ਇਹਦਾ ਬਾਈ ਜਾਤ ਨਸਲ ਹੀ ਦੱਸਦੀ ਹੈ ਵੱਛੀ ਦੀ।
ਉਹ ਖੀਰਾ ਪਸ਼ੂ ਸਵਾ ਦਿੰਦੇ ਆ।
ਠੀਕ ਹੈ, ਵੀ ਜਾਣੀ ਕਿ ਹੁਣ ਸੀਮਨ ਲੈਣ ਦੇ ਵੀ ਵੱਤ ਹੈ, ਮੰਨ ਕੇ ਚੱਲੋ ਹੁਣ ਇਦੂੰ ਅਗਲੀ ਹੀਟ ਤੇ ਇਹਦੇ ਟੀਕਾ ਭਰਾਇਆ ਜਾ ਸਕਦਾ ਹੈ ਨਾ।
ਹਾਂ।
ਤੇ ਜਿਹੜੀ ਬਾਈ 3 ਨੰਬਰ ਤੇ ਵੱਛੀ ਆ, ਇਹਦੀ ਕੀ ਡਿਟੇਲ ਆ?
ਇਹ ਹੈਗੀ ਆ 7.5 ਮਹੀਨੇ ਦੀ।
7.5 ਮਹੀਨਿਆਂ ਦੀ, ਠੀਕ ਹੈ, ਇਹ ਵੀ ਬੱਚਾ ਹੀ ਆ।
ਹਾਂ।
ਦੇਖੋ, 7.5 ਮਹੀਨਿਆਂ ਦੀ ਉਮਰ ਆ, ਸੋਹਣਾ ਰੰਗ ਰੂਪ ਆ, ਪ੍ਰਿੰਟ ਬਹੁਤ ਸੋਹਣਾ ਤੇ ਥਣ ਚਾਰ ਹੀ ਆ ਬਾਈ।
ਹਾਂ ਬਈ, ਹਾਂ।
ਚਾਰ ਹੀ ਥਣ ਆ, ਫੋਟ ਸ਼ੰਗ ਭੋਰਾ ਵੀ ਨਹੀਂ। ਦੇਖੋ ਜੀ, ਇਹਨੂੰ ਵੀ ਖੋਲ ਲਾ ਬਾਈ, ਤੋਰਾ ਕਰਾ ਦਈਏ ਚੈੱਕ। ਸੋਹਣੀ ਫੇਸ ਕੁਆਲਿਟੀ ਹੈ, ਨਿੱਕਾ ਕੰਨ, ਗੋਲ ਬੋਦੀ ਵਾਲੀ ਵਹਿੜ, ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਫੋਟ ਸ਼ੰਗ ਹੈ ਨੀ ਗੀ ਤੇ ਸੋਹਣੇ ਖੁੱਲੇ ਹੱਡ ਪੈਰਾਂ ਦੀ ਵੱਛੀ ਇਹ ਵੰਨ ਆ। ਦੇਖੋ ਜੀ, ਘੋੜੀ ਵਰਗੀਆਂ ਵੱਛੀਆਂ ਤਿੰਨੇ। ਇਹ ਸਭ ਤੋਂ ਜਿਹੜੀ ਤੀਜੇ ਨੰਬਰ ਤੇ ਵੱਛੀ ਵਿਖਾਈ ਹੈ, ਸਭ ਤੋਂ ਛੋਟਾ ਬੱਚਾ, 7.5 ਮਹੀਨੇ ਉਮਰ ਆ ਤੇ ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਸੋਹਣਾ ਰੰਗ ਰੂਪ ਆ ਵੱਛੀ ਦਾ, ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਆ। ਬਾਕੀ ਕੱਦ ਕਾਠ ਵਾਲੀ ਵਹਿੜ ਵੰਨ ਆ ਚੰਗੀ। ਦੋ ਗੱਟੇ ਫੀਡ ਦੇ ਖਾ ਕੇ ਇਹਨੇ ਸੀਮਨ ਲੈ ਲੈਣਾ। ਚੰਗੇ ਪਸ਼ੂ ਆ ਬਾਈ ਕੋਲੇ, ਜਿੰਨੀ ਵੀ ਸਾਰੀ ਤਿੰਨ ਵਹਿੜਾਂ ਬਾਈ ਕੋਲੇ, ਤਿੰਨੇ ਇੱਕ ਦੂਜੀ ਤੋਂ ਚੜ੍ਹਦੀਆਂ, ਟੌਪ ਦੀਆਂ ਟੌਪ ਆ। ਇਹ ਪਹਿਲੇ ਨੰਬਰ ਤੇ ਆਪਾਂ ਵਿਖਾਈ ਹੈਗੀ 3 ਮਹੀਨੇ 20 ਦਿਨਾਂ ਦੀ ਗੱਭਣ, ਦੋ ਦੰਦ ਵੱਛੀ, ਤੇ 2 ਨੰਬਰ ਤੇ ਹੈਗੀ ਹੈ ਖੀਰੀ ਵੱਛੀ, ਤੇ 3 ਨੰਬਰ ਤੇ 7.5 ਮਹੀਨਿਆਂ ਦਾ ਬੱਚਾ, ਬਹੁਤ ਸੋਹਣਾ, ਚੰਗੀ ਜਾਤ ਨਸਲ ਵਾਲਾ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ 19,000 ਰੁਪਈਆ ਬਈ।
19,000 ਰੁਪਏ, ਵਿੱਚੋਂ ਮਾਣ ਤਾਣ ਹੋ ਜੂ ਜੀ?
ਹਾਂ ਹਾਂ ਬਈ।
19,000 ਰੁਪਏ ਡਿਮਾਂਡ ਆ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਘਰੇ ਆਏਗਾ ਤਾਂ ਜ਼ਰੂਰ ਕਰਾਂਗੇ। ਬਾਈ ਦਾ ਨੰਬਰ ਸਕਰੀਨ ਤੇ ਚੱਲਦਾ। ਇੱਕ ਬਾਈ ਕੋਲੇ ਹੈਗੀ ਵਹਿੜ ਬਹੁਤ ਸੋਹਣੀ ਗੱਭਣ, ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਗੱਭਣ ਆ, ਲੈਂਦੀ ਆ ਇਹ 10-15 ਦਿਨ।
ਠੀਕ ਹੈ ਜੀ।
ਹਾਂ।
ਜਾਣੀ ਕਿ 10-15 ਦਿਨਾਂ ਦੀ ਕੱਚੀ ਹੈ ਹਜੇ। ਤੇ ਕਿੰਨਾ ਕੁ ਦੁੱਧ ਦਿੱਤਾ ਬਾਈ ਪਿਛਲੇ ਸੂਏ?
ਇਹਨੇ ਬਈ ਪਹਿਲੇ ਸੂਏ ਦਿੱਤਾ ਵਹਿੜ ਨੇ 22 ਲੀਟਰ।
ਠੀਕ ਹੈ ਜੀ।
ਹਾਂ।
ਤੇ ਹੁਣ ਜਾਣੀ ਕਿ 12-13 ਦਿਨਾਂ ਦੀ ਕੱਚੀ ਹੈ, ਹੈਂ?
ਹਾਂ, ਹਾਂ।
ਤੇ ਲਿਆਓ ਬਾਈ, ਖੋਲ ਕੇ ਤੋਰਾ ਵਿਖਾ ਦਈਏ।
ਠੰਡੀ ਠੰਡੀ।
ਫੇਰ ਠੰਡੀ ਬਾਈ ਕਹਿੰਦਾ ਪੂਰੀ ਆ। ਸਹੀ ਗੱਲ ਆ, ਪੂਛ ਚੱਕ ਲਈ ਵਹਿੜ ਨੇ, ਪੂਰੀ ਸੀਲ ਸਲੱਗ ਆ। ਫੇਸ ਕੁਆਲਿਟੀ ਦੇਖੋ ਜੀ, ਐਨ ਪੂਰਾ ਸੀਖਾਂ ਦੀ ਡੱਬੀ ਵਾਂਗੂ ਛੋਟਾ ਮੂੰਹ ਹੈ ਤੇ ਸੋਹਣੀ ਫੇਸ ਕੁਆਲਿਟੀ ਹੈ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵਹਿੜ ਆ ਵੀ। ਲੈ ਚੱਲ ਬਾਈ ਖੋਲ ਕੇ। ਤੇ ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਵਹਿੜ ਦੀ, ਮੱਝਾਂ ਵਰਗੀ ਆ, ਦੇਖੋ ਜੀ।
ਬਣਿਆ ਤਨੇ ਟਰੱਕ ਹੀ ਆ।
ਸਹੀ ਗੱਲ ਆ, ਬਹੁਤ ਵੱਡੇ ਕੱਦ ਕਾਠ ਦੀ ਤੇ ਚੰਗੇ ਵਜਨ ਵਾਲੀ ਵਹਿੜ ਆ। ਤੇ ਦੁੱਧ ਵੀ ਜਿਹੜਾ ਬਾਈ ਦੇ ਦੱਸਣ ਮੁਤਾਬਕ ਬਹੁਤ ਚੰਗਾ ਪਾਇਆ। ਬਾਈ ਕਹਿੰਦਾ ਵੀ 22 ਕਿਲੋ ਦੁੱਧ ਦਿੱਤਾ ਹੋਇਆ ਵਹਿੜ ਦਾ, ਤੇ ਦਿੱਤਾ ਵੀ ਹੋਊਗਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਜੇ 25 ਕਹਿ ਦਿੰਦੇ ਤਾਂ ਹੋ ਸਕਦਾ 25 ਵੀ ਮੰਨ ਜਾਣਾ ਸੀ, ਜਿਹੜੇ ਹਿਸਾਬ ਨਾਲ ਵਹਿੜ ਦੀ ਬਾਡੀ ਬਣਤਰ ਆ। ਲੈ ਚੱਲੋ ਅੱਗੇ। ਹਾਂਜੀ, ਸਹੀ ਗੱਲ ਆ।
ਕਹਿੰਦੇ 30 ਕਿਲੋ ਦਿੱਤਾ।
ਸਹੀ ਗੱਲ ਆ ਬਾਈ, ਲੈ ਜਾਓ।
ਐਤਕੀ ਬਾਹਲਾ।
ਦੇਖੋ ਜੀ, ਟਰੱਕ ਵਰਗੀ ਵਹਿੜ ਹੈ, ਪੂਰੇ ਵਜਨ ਵਜੂਦ ਵਾਲੀ ਹੈ ਤੇ ਪਿੱਠ ਪੁੜਾ ਜਿਹੜਾ ਵਹਿੜ ਦਾ ਮੱਝਾਂ ਵਰਗਾ, ਖੁੱਲੇ ਹੱਡ ਪੈਰਾਂ ਦੀ ਵਹਿੜ ਆ। ਤੇ ਬਾਈ ਕਹਿੰਦਾ 22 ਕਿਲੋ ਦੁੱਧ ਇਹਦਾ ਦਿੱਤਾ ਹੋਇਆ ਪਿਛਲੇ ਸੂਏ, ਦੂਜਾ ਸੂਆ ਸੂੰਦੀ ਹੈ ਵਹਿੜ। ਤੇ ਦੰਦੋਂ ਕਿਵੇਂ ਬਾਈ?
ਪਤਾ ਨਹੀਂ ਬਾਈ ਯਾਰ।
ਠੀਕ ਹੈ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵਹਿੜ ਆ। ਵਜਨ ਵੁਜਨ ਬਹੁਤ ਆ, ਬਾਡੀ ਬਣਤਰ ਜਿਹੜੀ ਵਹਿੜ ਦੀ ਬਹੁਤ ਆ। ਛੇ ਦੰਦ ਆ ਜੀ?
ਛੇ ਦੰਦ ਆ ਬਾਈ।
ਛਿੱਗੀ ਆ ਵਹਿੜ। ਵਹਿੜ ਦਾ ਢਾਂਚਾ ਬਹੁਤ ਭਾਰਾ ਤੇ ਬਾਈ ਕਹਿੰਦਾ 22 ਕਿਲੋ ਦੁੱਧ ਦਿੱਤਾ ਹੋਇਆ। ਤੇ ਹੁਣ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂ ਬਾਈ?
ਬਾਈ ਯਾਰ, ਜਿਹੜੇ ਹਿਸਾਬ ਨਾਲ ਵਹਿੜ ਪਲੀ ਤੁਲੀ ਆ ਹਨਾ।
ਸਹੀ ਗੱਲ ਆ ਬਾਈ, ਪਲੀ ਜੁਲੀ ਤਾਂ ਪੂਰੀ ਆ।
ਹਾਂ, ਤੇ ਉਸ ਹਿਸਾਬ ਨਾਲ ਮੈਨੂੰ ਲੱਗਦਾ ਬਈ ਬਾਹਲਾ ਨਹੀਂ ਹਨਾ, 25 ਤੋਂ ਪਲੱਸ ਕੱਢੂ, ਜਿੰਨਾ ਮਰਜ਼ੀ ਕੱਢ ਦੇ।
ਠੀਕ ਹੈ ਜੀ। ਬਾਈ ਕਹਿੰਦਾ ਵੀ 25 ਪਲੱਸ ਦੁੱਧ ਦੇ ਦੂਗੀ ਬੜੇ ਆਰਾਮ ਨਾਲ। ਤੇ ਹਜੇ 12-13 ਦਿਨਾਂ ਦੀ ਕੱਚੀ ਆ, ਇੱਕ ਦੋ ਦਿਨ ਪਸ਼ੂ ਵੱਧ ਵੀ ਲੈ ਜਾਂਦਾ, ਜਾਣੀ ਕਿ 15 ਦਿਨ ਵਹਿੜ ਸਾਂਭਣ ਵਾਲੀ ਆ। ਤੇ 15 ਦਿਨਾਂ ਨੂੰ ਵਹਿੜ ਦਾ ਰੰਗ ਰੂਪ ਤੇ ਕਿਆ ਬਾਤਾਂ ਹੀ ਹੋਣਗੀਆਂ, ਗੱਲਾਂ ਬਾਤਾਂ ਹੋਰ ਹੀ ਹੋਣਗੀਆਂ। ਲੇਵੇ ਦਾ ਡਿਜ਼ਾਈਨ ਦੇਖੋ, ਲੇਵਾ ਕਿੱਥੋਂ ਸ਼ੁਰੂ ਹੁੰਦਾ, ਐ ਸੂ ਕੋਲੋਂ ਸ਼ੁਰੂ ਹੋ ਕੇ ਤੇ ਮੂਹਰੇ ਧੁੰਨੀ ਤੱਕ। ਗਾੜੀ ਗੂੜੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ।
ਨਾੜ ਵੇਖੀ ਬਈ, ਦੁੱਧ ਵਾਲੀ ਵੇਖ।
ਦੁੱਧ ਵਾਲੀ ਨਾੜ, ਮੋਟੀ ਪਾਈਪ ਪੂਰੀ। ਜੇ ਕਿਸੇ ਭਰਾ ਨੇ ਦੁੱਧ ਤੇ ਲਾਉਣੀ ਆ, 20 ਦਿਨ 15 ਦਿਨ ਸਾਂਭ ਕੇ ਵਹਿੜ, ਆਪ ਫੀਡ ਫੂਡ ਪਾ ਕੇ ਤੇ ਵਧੀਆ ਵਹਿੜ ਦੁੱਧ 25 ਪਲੱਸ ਬਾਈ ਕਹਿੰਦਾ ਵੀ ਕੱਢੂਗੀ ਵਹਿੜ ਆਰਾਮ ਨਾਲ। ਬਾਡੀ ਬਣਤਰ ਬਹੁਤ ਸੋਹਣੀ ਵਹਿੜ ਦੀ। ਦੇਖੋ ਦੁੱਧ ਵਾਲੀ ਨਾੜ, ਕੱਲਾ ਕੱਲਾ ਥਣ ਆ, ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ।
ਆਹੀ ਵਹਿੜ ਕਿਸੇ ਕੋਲੇ ਹੋਵੇ, ਅਗਲਾ ਕੀ ਪਤਾ ਇਹ ਦੂ 35 ਕਿਲੋ।
ਸਹੀ ਗੱਲ ਆ ਬਾਈ।
ਹੈਂ, ਹੁਣ ਆਪਾਂ ਬਾਹਲਾ
ਜਿਹੜੇ ਹਿਸਾਬ ਨਾਲ ਵਹਿੜ ਦਾ ਢੰਗ ਆ, ਭਾਵੇਂ 30 ਪਲੱਸ ਕਹਿ ਦਿੰਦੇ, ਉਹ ਵੀ ਥੋੜਾ ਸੀ ਹਨਾ।
4 ਕਿੱਲੋ ਫੀਡ ਤੇ ਪਲੀ ਆਈ ਹੈ ਨਾ, ਆਪਾਂ ਨਵ੍ਹਾਈ ਨਵੂਈ ਨੀ ਬਾਈ, ਹੁਣੇ ਆਈ ਹੋਈ ਸੀ।
ਹਾਂ, ਹਜੇ ਆਈ ਹੋਈ ਆ ਬਾਈ ਨੇ ਮੇਰੇ ਹੁੰਦੇ ਤਾਰੀ ਆ।
ਇਹੋ ਜਿਹੀ ਵਹਿੜ ਆ ਯਾਰ, ਇਹਦਾ ਸਾਂਭ ਕੇ ਚਾਰ ਦਿਨ।
ਸਹੀ ਗੱਲ ਆ ਬਾਈ।
ਵਾਲੀ ਵਧੀਆ ਰੁਪਈਏ ਵਟਾਉਣ।
ਪਿੱਠ ਪੁੜਾ ਬਹੁਤ ਚੌੜਾ, ਉੱਤੋਂ ਪੂਰੀ ਸਟੇਟ ਆ, ਬਿਲਕੁਲ ਸਟੇਟ ਆ, ਕੋਈ ਢੂਈ ਨਹੀਂ ਚੱਕਦੀ। ਵਹਿੜ ਦਾ ਵਜਨ ਵੁਜਨ ਬਹੁਤ ਆ, ਦੇਖੋ ਜੀ, ਪੂਰੀ ਫੁੱਟ ਚੌੜੀ ਆ ਪਿੱਛੋਂ ਸੂ ਕੋਲੋਂ।
ਆਹ ਚੀਜ਼ ਦੇਖ ਲਾ, ਇਹਦਾ ਫੁੱਟ ਤੋਂ ਵੀ ਉੱਤੇ ਹੀ।
ਦੁੱਧ ਵਾਲੇ ਪਸ਼ੂ ਦੀਆਂ ਇਹੀ ਨਿਸ਼ਾਨੀਆਂ ਹੁੰਦੀਆਂ ਬਾਈ, ਚੰਗੀ ਜਾਤ ਵਾਲੀ ਵਹਿੜ ਆ।
ਬਾਕੀ ਆ ਲੇਵਾ ਵੇਖੀ।
ਹਾਂ, ਪਤਲਾ ਮਾਸ ਆ ਕਾਗਜ਼ ਵਰਗਾ।
ਲੈ।
ਸਹੀ ਗੱਲ ਆ ਬਾਈ, ਬਹੁਤ ਭਾਰੇ ਢਾਂਚੇ ਦੀ ਵਹਿੜ ਆ। ਕਿਸੇ ਵੀਰ ਨੇ ਦੁੱਧ ਤੇ ਲਾਉਣੀ ਹੋਵੇ ਵਹਿੜ, ਚਾਹੇ ਸਾਂਭ ਕੇ 20-15 ਦਿਨ ਵੇਚਣੀ ਹੋਵੇ, ਤਾਂ ਵੀ 4 ਰੁਪਈਏ ਕਮਾਈ ਵਾਲੀ ਆ, ਘਾਟੇ ਵਾਲਾ ਸੌਦਾ ਨਹੀਂਗਾ। ਇਹਦੀ ਕੀ ਡਿਮਾਂਡ ਆ ਬਾਈ ਫਿਰ ਕੱਚੀ ਕੱਚੀ ਦੀ?
88,000 ਰੁਪਏ।
88,000 ਰੁਪਏ। ਮਾਣ ਤਾਨ ਹੋ ਜੂ ਘਰੇ ਆ ਕੇ?
1.25 ਲੱਖ ਕਰਾਂਗੇ।
ਸਹੀ ਗੱਲ ਆ ਬਾਈ, ਇਹ ਤਾਂ ਹੈ। ਜਿਹੜੇ ਹਿਸਾਬ ਨਾਲ ਵਹਿੜਾਂ ਹੁਣ ਅੱਜ ਕੱਲ੍ਹ ਬਾਈ ਕਹਿੰਦਾ ਵੀ ਹੁਣ ਚੱਲਦਾ ਕੰਮ ਵੀ ਉਦੋਂ ਮੁੱਲ ਆਪਾਂ ਸਵਾ ਕਰਾਂਗੇ। ਅੱਜ ਦੀ ਤਰੀਕ ਕੱਚੀ ਕੱਚੀ ਜਾਣੀ ਕਿ 88,000 ਰੁਪਏ ਦੀ ਬਾਈ ਕਹਿੰਦਾ ਵਹਿੜ ਆਪਾਂ ਦੇ ਦਾਂਗੇ।
ਮਾਨ ਨਹੀਂ ਕਰਦੇ।
ਹਾਂਜੀ।
ਆਪਾਂ ਹੁਣ ਪਸ਼ੂ ਹੁਣ ਤੂੰ ਵੀ ਲੈਣਾ ਕਰਦਾ ਹਨਾ, ਵਪਾਰ ਦਾ ਕੰਮ ਤੇਰਾ ਵੀ ਆ।
ਹਾਂਜੀ।
ਵਹਿੜ ਐਂ ਦੱਸ ਦੇ ਕਿਸੇ ਪਾਸੇ ਖੁੰਝੀ ਆ।
ਨਹੀਂ, ਸਹੀ ਗੱਲ ਆ ਬਾਈ, ਪੂਰੀ ਐਨ ਉੱਪਰੋਂ ਵੀ ਸਟੇਟ ਆ, ਕੋਈ ਐ ਨਹੀਂ ਕੋਈ ਢੂਈ ਚੱਕਦੀ ਜਾਂ ਇੰਨਾ ਵਜਨ ਆ, ਕੋਈ ਲੱਤ ਘੜੀਸ ਕੇ ਤੁਰਦੀ ਆ, ਖੁੱਲੇ ਹੱਡ ਪੈਰਾਂ ਦੀ ਵਹਿੜ ਆ ਤੇ ਪੂਰੀ ਧੱਕੜ ਆ। ਤੇ ਦੇਖੋ ਫੇਸ ਕੁਆਲਿਟੀ ਦੇਖੋ, ਬਹੁਤ ਸੋਹਣੀ ਫੇਸ ਕੁਆਲਿਟੀ ਹੈ, ਚੰਗੀ ਜਾਤ ਨਸਲ ਵਾਲੀ ਵਹਿੜ ਆ। 88,000 ਰੁਪਏ ਦੇ ਵਿੱਚੋਂ ਮਾਣ ਤਾਨ ਬਾਈ ਕਹਿੰਦਾ ਘਰੇ ਆਏ ਗਏ ਦਾ ਕਰ ਦਾਂਗੇ। ਤੇ ਬਾਕੀ ਨੰਬਰ ਬੋਲ ਦੇ ਬਾਈ ਦੁਬਾਰਾ ਫਿਰ।
98729।
ਹਾਂਜੀ।
57848 ਬਾਈ।
ਠੀਕ ਹੈ ਜੀ।
ਮਿਹਰਬਾਨੀ ਬਾਈ। ਬਾਕੀ ਮਿਲਦੇ ਆ ਅਗਲੀ ਨਵੀਂ ਵੀਡੀਓ ਦੇ ਵਿੱਚ। ਚਾਰ ਨਗ ਆ ਬਾਈ ਕੋਲੇ, ਤਿੰਨ ਵੱਛੀਆਂ, ਇੱਕ ਹੈਗੀ ਹੈ ਗੱਭਣ ਵੱਛੀ 3 ਮਹੀਨੇ ਤੇ 20 ਦਿਨਾਂ ਦੀ, ਇੱਕ 15 ਦਿਨਾਂ ਦੀ ਕੱਚੀ ਵਹਿੜ ਆ ਬਾਈ ਕੋਲੇ ਤੇ ਇੱਕ ਦੋ ਹੈਗੀਆਂ ਅਫਸਰਾਂ ਵੱਛੀਆਂ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।